ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਜੋ ਸਾਡਾ ਇੱਥੇ ਨੰਗਲ ਡੈਮ ਆ, ਜੋ ਹਰਿਆਣੇ ਦਾ ਬਣਦਾ ਪਾਣੀ ਆ, ਉਹਨਾਂ ਦੀ ਸਟੇਟ ਨੇ ਜੋ ਬਣਦਾ ਪਾਣੀ ਦਾ ਕੋਟਾ ਸੀ, ਜਿਹੜਾ ਕਿ ਧੱਕੇ ਨਾਲ ਐਗਰੀਮੈਂਟ ਕਰਾਏ ਗਏ, ਉਹ ਪਾਣੀ ਵਰਤ ਕੇ ਹੁਣ ਉਹਦੇ ਤੋਂ ਬਿਨਾਂ ਇਹ ਕਹਿ ਰਹੇ ਆ ਵੀ ਸਾਨੂੰ ਹੋਰ ਪਾਣੀ ਚਾਹੀਦਾ। ਪਰ ਫਿਰ ਵੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਤੇ ਪੰਜਾਬ ਦੀ ਜਨਤਾ ਇਹ ਕੁਰਬਾਨੀ ਦੇਣ ਵਾਲੇ, ਬਲੀਦਾਨ ਦੇਣ ਵਾਲੇ ਲੋਕ ਨੇ। ਹਰਿਆਣੇ ਨੂੰ ਸਤਾਰਾਂ ਸੌ ਕਿਊਸਿਕ ਪੀਣ ਨੂੰ ਪਾਣੀ ਚਾਹੀਦਾ ਪ੍ਰਤੀ ਵਿਅਕਤੀ ਦੇ ਹਿਸਾਬ ਨਾਲ, ਫੇਰ ਵੀ ਸੰਤਾਲੀ ਸੌ ਕਿਊਸਿਕ ਦੇ ਲਾਗੇ ਬੰਨੇ ਪਾਣੀ ਦਿੱਤਾ ਜਾ ਰਿਹਾ ਹਰਿਆਣੇ ਨੂੰ। ਪਰ ਇਹ ਲੋਕ ਕਹਿੰਦੇ ਵੀ ਸਾਨੂੰ ਪਚਾਸੀ ਸੌ ਕਿਊਸਿਕ ਚਾਹੀਦਾ, ਤੇ ਉਹ ਵੀ ਧੱਕੇ ਨਾਲ, ਉਹ ਵੀ ਡਾਂਗ ਨਾਲ। ਪਰ ਵੇਖੋ, ਪੰਜਾਬ ਦੇ ਲੋਕ ਕੁਰਬਾਨੀ ਤੇ ਬਲੀਦਾਨ ਜ਼ਰੂਰ ਦੇ ਦਿੰਦੇ ਆ, ਪਰ ਜੇ ਕੋਈ ਧੱਕਾ ਕਰਨ ਦੀ ਕੋਸ਼ਿਸ਼ ਕਰੇ, ਉਹ ਧੱਕਾ ਨਹੀਂ ਸਹਿੰਦੇ। ਇਹ ਵੇਖੋ, ਜੇ ਤੇ ਸਾਡੇ ਕੋਲ ਵਾਧੂ ਪਾਣੀ ਹੋਵੇ, ਸਾਡੇ ਕੋਲ ਸਾਡੇ ਪੰਜਾਬ ਦੇ ਕਿਸਾਨਾਂ ਦੀ ਜ਼ਮੀਨ ਨੂੰ ਸਿੰਚਾਈ ਕਰਨ ਤੋਂ ਬਾਅਦ ਵਧੇ, ਫਿਰ ਅਸੀਂ ਸੋਚ ਵੀ ਸਕਦੇ ਹਾਂ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਸੱਠ ਪਰਸੈਂਟ ਨਹਿਰੀ ਪਾਣੀ ਖੇਤਾਂ ਨੂੰ ਦੇਤਾ, ਤੇ ਜਿਹੜੇ ਕੋਈ ਚਾਲੀ ਪਰਸੈਂਟ ਖੇਤ ਰਹਿ ਗਏ ਆ, ਉਹਨਾਂ ਦੇ ਵੀ ਇੱਕ ਇੱਕ ਏਕੜ ਤੱਕ ਨਹਿਰੀ ਪਾਣੀ ਪਹੁੰਚਾਵਾਂਗੇ ਆਉਂਦੇ ਇੱਕ ਸਾਲ ਤੱਕ। ਤੇ ਇਹ ਪਾਣੀ ਵੇਖੋ, ਇਹ ਕਿਸਾਨਾਂ ਦਾ ਖੂਨ ਪਸੀਨੇ ਦੀ ਕਮਾਈ ਆ, ਇਹ ਸਾਡੇ ਕਿਸਾਨਾਂ ਵਾਸਤੇ ਲਹੂ ਦੇ ਘੁੱਟ ਨੇ। ਤੇ ਵੇਖੋ, ਅਸੀਂ ਆਪਦਾ ਖੂਨ ਦੇ ਤੇ ਸਕਦੇ ਆ ਕਿਸੇ ਨੂੰ ਪਿਆਰ ਨਾਲ, ਪਰ ਜੇ ਕੋਈ ਕਵੇ ਧੱਕੇ ਨਾਲ, ਧੱਕੇ ਨਾਲ ਅਸੀਂ ਕਿਸੇ ਨੂੰ ਨਹੀਂ ਦਿੰਦੇ। ਇਹ ਮਾਝਾ, ਮਾਲਵਾ, ਦੁਆਬਾ ਤੇ ਪੰਜਾਬ, ਪੰਜਾਬ ਤਾਂ ਹੀ ਪੰਜਾਬ ਹੈ ਜੇ ਸਾਡੇ ਕੋਲ ਪਾਣੀ ਆ, ਤੇ ਪਾਣੀ ਦੀ ਸਾਰੀ ਖੇਡ ਆ। ਤੇ ਆਪਦੇ ਪੰਜਾਬ ਨੂੰ, ਆਪਦੇ ਪਾਣੀ ਨੂੰ ਸੇਵ ਕਰੀਏ ਤੇ ਸਾਡਾ ਪੰਜਾਬ ਮੁੜ ਤੋਂ ਉਹ ਰੰਗਲਾ ਹੱਸਦਾ ਵਸਦਾ ਪੰਜਾਬ ਬਣੇ।